ਇਹ ਬਹੁਤ ਵਧੀਆ ਲੱਗਿਆ ਜੀ। ਮੈਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਨੂੰ ਇਹੋ ਜਿਹੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੰਬੰਧਿਤ ਪ੍ਰੋਗਰਾਮ ਇੱਥੇ ਹੋਏ ਨੇ ਫ਼ਰੀਦਕੋਟ ਸ਼ਹਿਰ ਦੇ ਵਿੱਚ, ਜੋ ਕਿ ਬਹੁਤ ਵਧੀਆ। ਆਪਾਂ ਨੂੰ ਆਪਣੇ ਇਤਿਹਾਸ ਬਾਰੇ, ਸੁਨਹਿਰੇ ਇਤਿਹਾਸ ਬਾਰੇ ਪਤਾ ਲੱਗਦਾ, ਜੋ ਕਿ ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ। ਇਹ ਹੋਰ ਸ਼ਹਿਰਾਂ ਵਿੱਚ ਵੀ ਲੱਗਣਾ ਚਾਹੀਦਾ ਹੈਗਾ ਕਿ ਸਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਪਤਾ ਚੱਲੇ।
ਪ੍ਰੋਗਰਾਮ ਬਹੁਤ ਵਧੀਆ ਜੀ, ਕਿਉਂਕਿ ਅੱਜ ਸਾਰੇ ਆਪਾਂ ਗੱਲ ਕਰੀਏ guru tegh bahadur ਸਾਹਿਬ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਆਪਣੇ ਸ- ਕੁਰਬਾਨੀ ਦਿੱਤੀ ਹੈ। ਤਾਂ ਅੱਜ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਹੈ, ਸਪੈਸ਼ਲੀ ਸਕੂਲਾਂ ਕਾਲਜਾਂ ਦੇ ਬੱਚੇ ਜਿਹੜੇ ਤੁਸੀਂ ਆਏ ਹੈਗੇ ਆ, ਬਜ਼ੁਰਗ ਆਏ ਹੈਗੇ ਆ, ਇਹ ਪ- ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਲੋਕਾਂ ਨੂੰ ਇਤਿਹਾਸ ਨਾਲ ਜੋੜਿਆ, ਲੋਕਾਂ ਨੂੰ ਸਿੱਖਿਆਵਾਂ ਦਿੱਤੀਆਂ ਸਾਰੀਆਂ ਇਹ। ਤੇ ਮੈਂ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਇਸ ਚੀਜ਼ ਨਾਲ ਜੁੜਨ। ਨਸ਼ਿਆਂ ਵਰਗੀ ਜਿਹੜੀ ਭੈੜੀ ਪੰਜਾਬ ਦੇ ਵਿੱਚ ਦ- ਦਹਿਸ਼ਤ ਫੈਲ ਚੁੱਕੀ ਹੈ, ਉਹ ਗੁੰਡਾਗਰਦੀ ਨਾਲ ਬਹੁਤ ਵੱਡੀ ਦਹਿਸ਼ਤ ਹੈ ਨਸ਼ਿਆਂ ਦੀ। ਉਦੋਂ ਬਾਹਰ ਨਿਕਲਣ ਤੇ ਗੁਰਸਿੱਖ ਨਾਲ, ਗੁਰਬਾਣੀ ਨਾਲ ਜੁੜਨ, ਗੁਰਸਿੱਖ ਨਾਲ ਜੁੜਨ, ਮੰਦਰ ਮ- ਮੰਦਰ, ਗੁਰਦੁਆਰੇ, ਮਸਜਿਦ, ਚਰਚਾਂ ਨਾਲ ਜਵਾਕ ਬੱਚੇ ਜੁੜਨ ਜਾ ਕੇ, ਤੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਪੜ੍ਹਾਇਆ ਜਾਵੇ ਕਿ ਸਾਡਾ ਇਤਿਹਾਸ ਕੀ ਆ। ਤੇ ਇੱਕ ਵਾਰੀ ਫੇਰ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਖੂਬਸੂਰਤ ਉਪਰਾਲਾ ਕੀਤਾ। ਤੇ ਮੈਂ ਵੱਧ ਤੋਂ ਵੱਧ ਬੇਨਤੀ ਕਰੂੰਗਾ ਭਾਰਤ ਸਰਕਾਰ ਨੂੰ ਵੀ ਕਿ ਉਹ ਪੂਰੇ ਭਾਰਤ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਕਰਾਉਣ, ਤਾਂ ਜੋ ਲੋਕ ਸਿੱਖੀਜ਼ਮ ਨੂੰ ਸਮਝ ਸਕਣ, ਸਾਡੇ ਗੁਰੂਆਂ ਨੇ ਕਿੱਦਾਂ ਸ਼ਹਾਦਤਾਂ ਦਿੱਤੀਆਂ, ਉਹਨਾਂ ਸਾਰਿਆਂ ਚੀਜ਼ਾਂ ਨੂੰ ਸਮਝ ਸਕਣ। ਇੱਕ ਵਾਰੀ ਫੇਰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਸਾਰਿਆਂ ਨੂੰ ਇਸ ਖਾਸ ਉਪਰਾਲੇ ਦੀਆਂ ਬਹੁਤ ਬਹੁਤ ਵਧਾਈਆਂ ਦੇਣੀਆਂ ਚਾਹੁੰਦਾ।